ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਇੱਕ ਨੰਬਰ ਪਰੈਕਟਿਸ ਪੇਪਰ ਕਰਦੇ ਪਏ ਹਾਂ, ਤਾਂ ਇਹ ਆਖਰੀ ਪ੍ਰੈਕਟਿਸ ਪੇਪਰ ਆ, ਉਹਦੇ ਵੀ ਬੇਟਾ 21 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਤਾਂ ਬੇਟਾ ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਇੱਕ ਸਹੀ 4/5 ਨੂੰ ਕਿਸ ਸੰਖਿਆ ਨਾਲ ਗੁਣਾ ਕੀਤਾ ਜਾਵੇ ਕਿ ਗੁਣਨਫਲ 18 ਮਿਲੇ? ਤਾਂ ਬੇਟਾ ਇਹਨੂੰ ਤੁਸੀਂ ਸਹੀ ਬਟਿਆਂ ਨੂੰ ਸਿੰਪਲ ਫ੍ਰੈਕਸ਼ਨ ਦੇ ਵਿੱਚ ਲੈ ਆਉਂਦੇ, ਸਵਾਲ ਸੌਖਾ ਨਿਕਲ ਜਾਂਦਾ। 5 1 5 ਤੇ 4 9/5। ਤਾਂ ਕਿਸ ਸੰਖਿਆ ਨਾਲ ਗੁਣਾ ਕੀਤਾ ਜਾਵੇ? ਮੰਨੋ x ਨਾਲ ਗੁਣਾ, ਠੀਕ ਹੈ, x ਨਾਲ ਗੁਣਾ ਕੀਤਾ ਜਾਵੇ ਮੰਨ ਲਿਆ ਆਪਾਂ। ਤਾਂ 5 1 5 ਤੇ 4 9, 9/5, 9/5 ਗੁਣਾ x ਬਰਾਬਰ ਏ 18, ਠੀਕ ਹੈ। ਤਾਂ ਹੁਣ ਬੇਟਾ ਇਹ ਗੁਣਾ ਆ, ਠੀਕ ਹੈ, 9/5 ਗੁਣਾ x। ਤਾਂ ਜਦੋਂ ਜਿਹੜੀ ਗੁਣਾ ਦੀ ਰਕਮ ਹੁੰਦੀ ਉਧਰ ਜਾ ਕੇ ਭਾਗ ਦੇ ਵਿੱਚ ਬਦਲ ਜਾਂਦੀ ਹੈ। ਤਾਂ ਜਦੋਂ x ਬਰਾਬਰ ਏ 18 ਗੁਣਾ, ਜਦੋਂ ਬੇਟਾ ਇਹ ਭਾਗ 'ਚ ਬਦਲਣੀ ਹੈ, ਅਸੀਂ ਇਹਨੂੰ ਗੁਣਾ 'ਚ ਹੀ ਬਦਲਣਾ, ਤੇ ਅੰਸ਼ ਨੇ ਹਰ ਬਣ ਜਾਣਾ, ਹਰ ਨੇ ਅੰਸ਼ ਬਣ ਜਾਣਾ। ਇਹ 5/9 ਆ ਗਿਆ। ਗੱਲ ਸਮਝ ਲੱਗ ਗਈ ਬੇਟਾ? ਵੈਸੇ ਇਹਨੇ ਭਾਗ 'ਚ ਬਦਲਣਾ ਸੀ 18 ਬਟਾ 9 ਬਟਾ 5, ਪਰ ਅਸੀਂ ਗੁਣਾ 'ਚ ਅੰਸ਼ ਦਾ ਹਰ ਕਰਤਾ, ਹਰ ਦਾ ਅੰਸ਼ ਕਰ ਦਿੱਤਾ ਤੇ ਇਹਨੂੰ ਗੁਣਾ ਕਰ ਦਿੱਤੀ। ਬਸ ਇਹਦੇ 'ਚ ਇਹੀ ਦੱਸਣ ਵਾਲੀ ਗੱਲ ਸੀ। 9 ਦੂਣੀ 18, 2 5 10, x ਬਰਾਬਰ 10 ਆ ਜਿਹੜਾ ਸਾਡੇ ਕੋਲੇ ਉੱਤਰ ਆ ਗਿਆ। ਤਾਂ ਬੇਟਾ 2 ਨੰਬਰ ਆਲਟਰਨੇਟਿਵ ਦੇ ਵਿੱਚ ਸਾਡੇ ਕੋਲੇ 10 ਉੱਤਰ ਦਿੱਤਾ ਹੋਇਆ ਉਹਨੇ, ਤਾਂ ਇਹ ਆਪਾਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 22। ਕਹਿੰਦਾ ਇੱਕ ਵਰਗ ਦਾ ਪਰਿਮਾਪ 80 ਵਰਗ ਮੀਟਰ ਹੈ। ਇਹ ਬੇਟਾ ਮੇਰਾ ਖਿਆਲ ਭੁਲੇਖੇ ਨਾਲ ਲਿਖਿਆ ਗਿਆ, ਕਿਉਂਕਿ ਜਿਹੜਾ ਪਰਿਮਾਪ ਹੁੰਦਾ, ਘੇਰਾ ਹੁੰਦਾ, ਵਰਗ ਮੀਟਰਾਂ 'ਚ ਨਹੀਂ ਹੁੰਦਾ, ਮੀਟਰਾਂ ਦੇ ਵਿੱਚ ਹੁੰਦਾ ਆ। ਤਾਂ ਉਸ ਦੀ ਇੱਕ ਭੁਜਾ ਹੋਵੇਗੀ। ਤਾਂ ਬੇਟਾ ਇੱਕ ਵਰਗ ਹੈ, ਵਰਗ ਦਾ ਪਰਿਮਾਪ ਕਿੰਨਾ? 80 ਮੀਟਰ, ਠੀਕ ਹੈ। ਤਾਂ ਪਰਿਮਾਪ ਜਾਂ ਘੇਰੇ ਦਾ ਸੂਤਰ ਕੀ ਹੁੰਦਾ ਆ? ਪਰਿਮਾਪ ਬਰਾਬਰ 4 ਗੁਣਾ ਭੁਜਾ, ਕਿਉਂਕਿ ਬੇਟਾ ਇਹਦੀਆਂ ਚਾਰੇ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ, ਉਹ 4 ਨਾਲ ਗੁਣਾ ਕਰਕੇ ਉੱਤਰ ਆ ਜਾਂਦਾ। ਤਾਂ 4 ਗੁਣਾ ਭੁਜਾ ਬਰਾਬਰ 80। 4 ਨੇ ਬੇਟਾ ਇੱਧਰਲੇ ਪਾਸੇ ਜਾ ਕੇ ਭਾਗ ਹੋ ਜਾਣਾ, 4 ਇਹਨੇ ਇਹਨੂੰ ਕੱਟ ਦੇਣਾ, 4 ਦੂਣੀ 8 20। ਤਾਂ ਭੁਜਾ ਕਿੰਨੀ ਆ ਗਈ? 20 ਸੈਂਟੀਮੀਟਰ। 20 ਹੋਈ ਇਹ, 20 ਹੋਈ ਇਹ ਹੋਊਗੀ ਤੇ 20 ਸੈਂਟੀਮੀਟਰ ਇਹ ਹੋਊ, ਤਾਂ ਹੀ ਚਾਰਾਂ ਦਾ ਜੋੜ 80 ਮੀਟਰ ਆਉਂਦਾ ਪਿਆ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। 4 ਨੰਬਰ ਦੇ ਉੱਤੇ ਬੇਟਾ 20 ਮੀਟਰ ਉੱਤਰ ਦਿੱਤਾ ਹੋਇਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਸਵਾਲ ਨੰਬਰ 23। ਕਹਿੰਦਾ ਕਿਹੜਾ ਗੁਣਨਫਲ 36 ਦੇ ਬਰਾਬਰ ਹੈ?
ਤਾਂ ਬੇਟਾ ਆ ਦਸ਼ਮਲਵ 9 ਗੁਣਾ ਦਸ਼ਮਲਵ 4, ਇਹਦਾ ਗੁਣਨਫਲ ਆ ਜਾਣਾ, ਕਿਉਂਕਿ ਦਸ਼ਮਲਵ ਦੇ ਸੱਜੇ ਹੱਥ ਦੋ ਅੱਖਰ ਹੋਣੇ ਚਾਹੀਦੇ, ਦਸ਼ਮਲਵ 36। ਤਾਂ ਆਹ 90 ਗੁਣਾ 0.04, ਤਾਂ ਅਸੀਂ ਇਹਨੂੰ ਜਦੋਂ ਗੁਣਾ ਕਰਦੇ ਹਾਂ ਬੇਟਾ, ਤਾਂ ਜਾਂ ਬੇਟਾ ਇਹਦਾ ਤੁਸੀਂ ਜੇ ਤੁਹਾਨੂੰ ਔਖਾ ਲੱਗਦਾ ਆ ਤਾਂ ਤੁਸੀਂ ਕਿਵੇਂ ਕਰ ਸਕਦੇ ਆ ਇਹਨੂੰ 90 ਗੁਣਾ 0.04 ਨੂੰ, 90 ਗੁਣਾ 0.04 ਇਹਦਾ ਬਟਾ ਅਸੀਂ 100 ਕਰ ਦੇਵਾਂਗੇ। ਆ ਡੈਸੀਮਲ ਤੇ 0 ਖਤਮ, ਡੈਸੀਮਲ ਦਾ ਇੱਕ ਆਧੂ ਅੱਖਰ, ਠੀਕ ਹੈ। ਤੇ ਇਹ 90 ਚੌਕਾ 360 ਬਟਾ 100, 360 ਬਟਾ 100 ਦਾ ਮਤਲਬ ਹੋ ਗਿਆ ਬੇਟਾ ਦੋ ਹੱਥ ਇੱਧਰ ਨੂੰ, 3.6 ਉੱਤਰ ਆ ਗਿਆ। ਇਹ ਵੀ ਉੱਤਰ ਠੀਕ ਨਹੀਂ ਹੈਗਾ, ਠੀਕ ਹੈ। ਹੁਣ ਬੇਟਾ 900 ਗੁਣਾ 0.04, ਤਾਂ 900 ਇਹ ਬਣ ਗਿਆ 900 ਗੁਣਾ 0.04, ਇਹਦਾ ਬਟਾ 100 ਕਰ ਦਿਓ, ਠੀਕ ਆ। ਆ ਡੈਸੀਮਲ ਤੇ ਆ ਖਤਮ ਹੋ ਗਏ, ਤਾਂ ਦੋ ਬਿੰਦੀਆਂ ਨਾਲ ਦੋ ਬਿੰਦੀਆਂ, 9 ਚੌਕਾ 36, ਇਹਦਾ ਉੱਤਰ ਬੇਟਾ 36 ਆਉਂਦਾ ਪਿਆ ਹੈ, ਠੀਕ ਹੈ ਬੇਟਾ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਤੁਹਾਨੂੰ, ਠੀਕ ਹੈ ਪੁੱਤ। ਮੈਂ ਤੁਹਾਨੂੰ ਦੱਸਿਆ ਸੀ ਜਾਂ ਸਿੱਧੀ ਗੁਣਾ ਕਰ ਲਓ ਤੇ ਡੈਸੀਮਲ ਦੇ ਸੱਜੇ ਹੱਥ ਲੈ ਚੱਲੋ ਅੱਖਰਾਂ ਨੂੰ, ਠੀਕ ਹੈ ਪੁੱਤ। ਤੇ ਇਹ ਜਦੋਂ ਗੁਣਾ ਕਰੋਗੇ, ਮੇਰਾ ਖਿਆਲ ਆ ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ ਗੁਣਾ ਦਾ ਵੀ, ਉਹਨੂੰ ਉੱਦਾਂ ਹੀ ਗੁਣਾ ਕਰਕੇ ਮੁੜ ਕੇ ਡੈਸੀਮਲ ਦੇ ਸੱਜੇ ਹੱਥ ਤੁਸੀਂ ਅੱਖਰ ਲੈ ਚੱਲੋ। ਤਾਂ ਬੇਟਾ ਆ ਥਰਡ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਆ ਗਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 24, ਕਹਿੰਦਾ ਪਿਆ 400 ਲੋਕਾਂ ਲਈ 10 ਦਿਨਾਂ ਦਾ ਭੋਜਨ 50 ਦਿਨ ਤੱਕ ਕਿੰਨੇ ਲੋਕ ਖਾ ਸਕਣਗੇ? 400 ਲੋਕਾਂ ਲਈ, ਠੀਕ ਹੈ, ਲੋਕ ਭੋਜਨ ਦੇ ਦਿਨ, ਠੀਕ ਹੈ, ਫਿਰ ਲੋਕ ਤੇ ਭੋਜਨ ਦੇ ਦਿਨ, ਠੀਕ ਹੈ। 400 ਲੋਕਾਂ ਲਈ 10 ਦਿਨਾਂ ਦਾ ਭੋਜਨ ਹੈ, ਠੀਕ, 400 ਲੋਕ ਤੇ ਭੋਜਨ ਦੇ ਦਿਨ 10 ਹੈ। ਫਿਰ ਉਹ ਕਹਿੰਦਾ ਪਿਆ 50 ਦਿਨ ਤੱਕ, ਤਾਂ ਭੋਜਨ ਦੇ ਦਿਨ 50 ਹੋ ਗਏ ਤੇ ਲੋਕਾਂ ਦੀ ਸੰਖਿਆ ਬੇਟਾ ਅਸੀਂ ਕੱਢਣੀ ਹੈ, ਠੀਕ ਹੈ, ਕਿੰਨੇ ਲੋਕ ਖਾ ਸਕਣਗੇ। ਹੁਣ ਬੇਟਾ ਜਦੋਂ ਇਸ ਤਰ੍ਹਾਂ ਦਾ ਭੋਜਨ ਲਈ ਦਿਨ ਹੁੰਦੇ ਆ, ਜੇ ਦੇਖੋ ਲੋਕੀ ਵੱਧ ਜਾਣਗੇ, ਭੋਜਨ ਘੱਟ ਦਿਨ ਚੱਲੂਗਾ। ਇੱਕ ਚੀਜ਼ ਵੱਧਦੀ ਆ, ਇੱਕ ਘੱਟ ਜਾਂਦੀ ਆ, ਤਾਂ ਫਿਰ ਉੱਥੇ ਉਲਟ ਕ੍ਰਮ ਅਨੁਪਾਤ ਲੱਗਣਾ ਹੁੰਦਾ। ਉਹਦੇ ਵਿੱਚ ਬੇਟਾ ਪਹਿਲੇ ਦੀ ਦੂਜੇ ਨਾਲ ਗੁਣਾ ਤੇ ਤੀਜੇ ਦੀ ਚੌਥੇ ਨਾਲ ਗੁਣਾ ਬਰਾਬਰ ਕਰਨੀ ਹੁੰਦੀ ਹੈ। ਮੇਰਾ ਖਿਆਲ ਆ ਤੁਹਾਨੂੰ ਬੇਟਾ ਗੱਲ ਸਮਝ ਲੱਗ ਗਈ ਇੱਕ ਸਿੱਧਾ ਕ੍ਰਮ ਅਨੁਪਾਤ 'ਚ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ ਹੁੰਦਾ। ਸਿੱਧਾ ਕ੍ਰਮ ਅਨੁਪਾਤ ਉਦੋਂ ਲੱਗਦਾ ਜਦੋਂ ਇੱਕ ਚੀਜ਼ ਵੱਧਦੀ ਹੈ, ਦੂਜੀ ਚੀਜ਼ ਵੀ ਨਾਲ ਹੀ ਵੱਧ ਜਾਂਦੀ ਹੈ। ਪਰ ਬੇਟਾ ਜਦੋਂ ਆ ਭੋਜਨ ਦੀ ਗੱਲ ਆ ਜਾਂਦੀ ਹੈ, ਭੋਜਨ ਦੀ ਗੱਲ ਆ ਜਾਂਦੀ ਹੈ ਜਾਂ ਮਜ਼ਦੂਰਾਂ ਤੇ ਕੰਮ ਦੀ ਗੱਲ ਆ ਜਾਂਦੀ, ਉਦੋਂ ਉਲਟ ਕ੍ਰਮ। ਜੇਕਰ ਆਪਾਂ ਮਜ਼ਦੂਰ ਵਧਾ ਦਈਏ, ਕੰਮ ਛੇਤੀ ਨਿਬੜ ਜਾਂਦਾ ਹੈ, ਹਨਾ? ਤਾਂ ਇਸੇ ਤਰ੍ਹਾਂ ਹੀ ਜੇਕਰ ਬੇਟਾ ਅਸੀਂ ਲੋਕੀ ਵਧਾ ਦੇਵਾਂਗੇ ਤਾਂ ਭੋਜਨ ਦੇ ਦਿਨ ਘੱਟ ਜਾਣਗੇ। ਜੇ ਭੋਜਨ ਦੇ ਦਿਨ ਆਪਾਂ ਵਧਾਵਾਂਗੇ ਤਾਂ ਲੋਕਾਂ ਦੀ ਸੰਖਿਆ ਜਿਹੜੀ ਆ ਘਟ ਜਾਂਦੀ ਹੈ, ਠੀਕ ਹੈ। ਤਾਂ 50x ਬਰਾਬਰ 400 ਗੁਣਾ 10, ਆ 0 ਨਾਲ 0 ਕੱਟੀ ਗਈ ਬੇਟਾ, ਤੇ ਪੰਜੂ ਅੱਠ 40, ਤਾਂ 80 ਲੋਕ ਆ ਜਿਹੜਾ ਉੱਤਰ ਆ ਜਾਊਗਾ। ਕਿੰਨੇ ਲੋਕੀ ਜਿਹੜੇ 50 ਦਿਨ ਤੱਕ ਖਾ ਸਕਣਗੇ? 80, ਠੀਕ ਹੈ ਬੇਟਾ। 50 ਇੱਕ 400 ਲੋਕਾਂ ਲਈ 10 ਦਿਨ ਦਾ ਭੋਜਨ, 50 ਦਿਨ ਤੱਕ ਕਿੰਨੇ ਲੋਕ ਖਾ ਸਕਣਗੇ? 80 ਉੱਤਰ ਆ ਗਿਆ ਸਾਡੇ ਕੋਲੇ। ਤਾਂ ਪਹਿਲਾ ਹੀ ਬੇਟਾ 80 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਬੇਟਾ ਆਖਰੀ ਸਵਾਲ ਆ ਗਿਆ ਇਸੇ ਸੈੱਟ ਦਾ, ਸਵਾਲ ਨੰਬਰ 25। ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜੀ ਭਿੰਨ ਆਰੋਹੀ ਕ੍ਰਮ ਵਿੱਚ ਹੈ? ਆਰੋਹੀ ਕ੍ਰਮ ਹੁੰਦਾ ਬੇਟਾ ਚੜ੍ਹਦਾ ਕ੍ਰਮ, ਚੜ੍ਹਦਾ ਕ੍ਰਮ, ਠੀਕ ਹੈ। ਇੱਕ ਅਵਰੋਹੀ ਕ੍ਰਮ ਹੁੰਦਾ, ਉਹ ਲਹਿੰਦਾ ਕ੍ਰਮ ਹੁੰਦਾ। ਆਰੋਹੀ ਕ੍ਰਮ ਚੜ੍ਹਦਾ ਕ੍ਰਮ ਹੁੰਦਾ ਆ। ਹੁਣ ਬੇਟਾ ਇਹਦੇ ਚੋਂ ਪੁੱਛਦਾ ਪਿਆ ਕਿਹੜੀ ਭਿੰਨ ਹੈ ਜਿਹੜੀ ਚੜ੍ਹਦੇ ਕ੍ਰਮ 'ਚ ਹੈ। ਚੜ੍ਹਦੇ ਕ੍ਰਮ ਦੇ ਵਿੱਚ ਬੇਟਾ ਵੈਸੇ ਤਾਂ ਸਭ ਤੋਂ ਛੋਟੀ ਸੰਖਿਆ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ, ਫਿਰ ਉਦੂੰ ਵੱਡੀ ਲਿਖਣਾ, ਪਰ ਬਟਿਆਂ 'ਚ ਜਿਹੜੀ ਸੰਖਿਆ ਉੱਪਰ ਅੰਸ਼ ਬਰਾਬਰ ਹੋਵੇ, ਬਟਿਆਂ 'ਚ ਜਿਹੜੀ ਸੰਖਿਆ ਸਭ ਤੋਂ ਛੋਟੀ ਹੁੰਦੀ ਹੈ, ਹੇਠਲੇ ਪਾਸੇ ਹਰ ਸਭ ਤੋਂ ਛੋਟਾ ਹੁੰਦਾ, ਉਹ ਅਸਲ 'ਚ ਸਭ ਤੋਂ ਵੱਡੀ ਹੁੰਦੀ ਹੈ, ਠੀਕ ਹੈ। ਤਾਂ ਇਹ ਸਭ ਤੋਂ ਛੋਟੀ, ਇਹ ਤਾਂ ਅਸਲ 'ਚ ਸਭ ਤੋਂ ਵੱਡੀ ਹੈ। ਇਸੇ ਤਰ੍ਹਾਂ ਹੀ ਬੇਟਾ ਆ ਜਿਹੜੀ ਹੈ ਇਹਦੇ ਤੋਂ ਇਹ ਵੀ ਵੱਡੀ ਹੈ ਇਹਦੇ ਨਾਲੋਂ। ਆਪਾਂ ਸਭ ਤੋਂ ਛੋਟੀ ਸੰਖਿਆ ਲੈਣੀ ਹੈ ਤਾਂ ਸਭ ਤੋਂ ਛੋਟੀ ਸੰਖਿਆ ਉਹ ਹੋਊਗੀ ਜਿਹਦੇ ਵਿੱਚ ਬੇਟਾ ਬਟਾ ਸਭ ਤੋਂ ਵੱਡਾ ਹੋਊਗਾ। ਤਾਂ ਆਹ ਦੇਖੋ ਬੇਟਾ 37, ਉਹਦੇ ਤੋਂ ਬਾਅਦ 'ਚ 29, ਉਹਦੇ ਤੋਂ ਬਾਅਦ ਦੇ ਵਿੱਚ 25, ਉਹਦੇ ਤੋਂ ਬਾਅਦ 'ਚ 19 ਆਉਂਦਾ ਪਿਆ। ਤਾਂ ਆਹ ਸੰਖਿਆ ਜਿਹੜੀ ਹੈਗੀ ਆ ਆਰੋਹੀ ਕ੍ਰਮ 'ਚ ਆ। ਪਹਿਲਾਂ ਆਹ ਸਭ ਤੋਂ ਛੋਟੀ ਸੰਖਿਆ ਬਣਦੀ ਪਈ ਹੈ ਬੇਟਾ, ਬਟਾ 37 ਹੈ, ਕਿਉਂਕਿ ਉੱਪਰ ਤਾਂ ਕਾਮਨ ਆ, ਹੇਠਾਂ ਜਿਹੜੀ ਸੰਖਿਆ ਸਭ ਤੋਂ ਵੱਡੀ ਹੁੰਦੀ ਆ ਉਹ ਅਸਲ ਦੇ ਵਿੱਚ ਸੰਖਿਆ ਛੋਟੀ ਹੁੰਦੀ ਆ। ਇਸ ਕਰਕੇ ਆ 37, 29, 25, 19 ਇਹ ਜਿਹੜਾ ਹੈਗਾ ਆ ਚੜ੍ਹਦੇ ਕ੍ਰਮ ਦੇ ਵਿੱਚ ਸੰਖਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਸਾਡੇ ਜਿਹੜਾ ਇਹ 25 ਨੰਬਰ ਸਵਾਲ ਵੀ ਕੰਪਲੀਟ ਹੋ ਗਿਆ। ਸੋ ਸਾਰੇ ਦੇ ਸਾਰੇ ਪੇਪਰ ਬੇਟਾ ਇਹ ਪ੍ਰੈਕਟਿਸ ਪੇਪਰ ਵੀ ਇਸ ਵੀਡੀਓ ਦੇ ਨਾਲ ਹੀ ਕੰਪਲੀਟ ਹੋ ਗਏ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।